ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਕਾਂਗਰਸ ਦੇ ਸੰਸਦ ਮੈਂਬਰ Charanjit Singh Channi ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਲੁਧਿਆਣਾ ਦੇ ਉਪਚੋਣ ਅਤੇ ਕਿਸਾਨ ਦੇ ਵਿਰੋਧ ਪ੍ਰਦਰਸ਼ਨ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਘੇਰਿਆ। ਜਲੰਧਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਕਾਸ ਨਹੀਂ ਹੋਇਆ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ, ਤੇ ਸ਼ਹਿਰ ਦੀ ਹਾਲਤ ਵੀ ਵਿਗੜ ਚੁੱਕੀ ਹੈ। ਉਹਨਾਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵਿਭਾਗ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਪੁਲਿਸ ਖੁਦ ਪੰਜਾਬ ਦੇ ਵਿੱਚ ਨਸ਼ਾ ਵੇਚ ਰਹੀ ਹੈ।
ਦਿਸ਼ਾ ਕਮੇਟੀ ਦੀ ਮੀਟਿੰਗ ਕੀਤੀ ਹੈ। ਉਹਦੇ 'ਚ ਡਿਪਟੀ ਕਮਿਸ਼ਨਰ ਤੇ ਪੂਰੇ ਪਾਰਲੀਮੈਂਟ ਹਲਕੇ ਦੇ ਸਾਰੇ ਅਫਸਰ ਸਾਹਿਬਾਨ ਨੂੰ ਬੁਲਾਇਆ ਗਿਆ ਸੀ। ਸੈਂਟਰਲੀ ਸਪਾਂਸਰਡ ਸਕੀਮਾਂ ਦਾ ਪੂਰਾ ਜਾਇਜ਼ਾ ਲਿਆ ਗਿਆ ਹੈ। ਸਾਡੇ ਜਲੰਧਰ ਜ਼ਿਲ੍ਹੇ ਦੇ ਵਿੱਚ ਮਨਰੇਗਾ ਸਕੀਮ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਚਲਾਇਆ ਜਾ ਰਿਹਾ। 100 ਦਿਨਾਂ ਦੀ ਦਿਹਾੜੀ ਜਿਹੜੀ ਹੈ ਉਹ ਅਨਿਵਾਰਿਆ ਹੈ ਹਰ ਮਜ਼ਦੂਰ ਨੂੰ ਦੇਣੀ, ਜਿਹੜਾ ਕਿ ਉਹਦੇ ਤੇ ਰਜਿਸਟਰਡ ਹੈ। 70,000 ਗਰੀਬ ਲੋਕ ਮਜ਼ਦੂਰ ਉਹਦੇ 'ਚ ਰਜਿਸਟਰਡ ਹੈ, ਲੇਕਿਨ ਉਹਨਾਂ ਨੂੰ ਐਵਰੇਜ 25-30 ਦਿਨਾਂ ਦੀ ਹੀ ਦਿਹਾੜੀ ਦਿੱਤੀ ਜਾ ਰਹੀ ਹੈ। ਸੋ ਮੈਂ ਉਹਦੇ ਬਾਰੇ ਰਿਪੋਰਟ ਵੀ ਮੰਗੀ ਹੈ ਤੇ ਹਦਾਇਤਾਂ ਵੀ ਦਿੱਤੀਆਂ ਕਿ ਇਹ ਜਿਹੜੀ ਹੈ ਮਨਰੇਗਾ ਸਕੀਮ ਨੂੰ ਸਹੀ ਤਰੀਕੇ ਨਾਲ ਥੱਲੇ ਲਾਗੂ ਕੀਤਾ ਜਾਵੇ। ਜਿਹੜੇ ਇੱਥੋਂ ਦੇ ਲੀਡਰ ਹੈ, ਉਹ ਆਪਣੇ ਆਪਣੇ ਬੰਦਿਆਂ ਨੂੰ ਦਿਹਾੜੀਆਂ ਦਵਾਈ ਜਾਂਦੇ ਹੈ। ਗਰੀਬ ਲੋਕ ਸਭ ਦੇ ਸਾਂਝੇ ਹੁੰਦੇ ਹੈ। ਉਹਨਾਂ ਨੂੰ ਕਿਸੇ ਨੂੰ ਸਿਰਫ ਵੋਟਾਂ ਕਰਕੇ ਉਹਨਾਂ ਦੀ ਦਿਹਾੜੀ ਕਟਾ ਦੇਣਾ ਜਾਂ ਉਹਨਾਂ ਨੂੰ ਮਨਰੇਗਾ 'ਚ ਕੰਮ ਨਾ ਦੇਣਾ, ਇਹ ਬਿਲਕੁਲ ਜਾਇਜ਼ ਨਹੀਂ ਹੈ। ਸਾਰਿਆਂ ਨੂੰ ਕੰਮ ਦਿੱਤਾ ਜਾਵੇ, ਇਹ ਮੈਂ ਅਫਸਰਾਂ ਨੂੰ ਹਦਾਇਤ ਕੀਤੀ ਹੈ। ਇਸ ਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਜਲੰਧਰ ਦੇ ਵਿੱਚ ਪੂਰੇ 'ਚ ਬਹੁਤ ਮਾੜੀ ਹੋਈ ਵੀ ਹੈ। ਨਸ਼ੇ ਥਾਂ ਥਾਂ ਵਿਕ ਰਹੇ ਹੈ। ਨਸ਼ਿਆਂ ਬਾਰੇ ਖਾਸ ਤੌਰ ਤੇ ਡਿਟੇਲ ਵਿੱਚ ਗੱਲ ਹੋਈ ਹੈ ਔਰ ਮੈਂ ਅਫਸਰਾਂ ਨੂੰ ਕਿਹਾ ਕਿ ਤੁਸੀਂ ਜ਼ਿੰਮੇਵਾਰ ਹੋ, ਸਰਕਾਰ ਅੱਜ ਜ਼ਿੰਮੇਵਾਰ ਹੈ ਨਸ਼ੇ ਫੈਲਾਉਣ ਵਾਸਤੇ, ਕਿਉਂਕਿ ਪਿਛਲੇ 3 ਸਾਲਾਂ ਦੇ ਵਿੱਚ ਇਹ ਘੂਕ ਸੁੱਤੇ ਰਹੇ ਹੈ। ਪੁਲਿਸ ਦੇ ਨਾਲ ਮਿਲ ਕੇ ਲੀਡਰਾਂ ਨੇ ਨਸ਼ੇ ਫੈਲਾਏ ਹੈ ਤੇ ਹੁਣ ਸਿਰਫ 2 ਦਿਨ ਦੀ ਡਰਾਮੇਬਾਜ਼ੀ ਕਰਕੇ ਫੇਰ ਬੰਦ ਕਰ ਗਏ ਹੈ। ਉਹ ਵੀ ਸਿਰਫ ਇਸ ਕਰਕੇ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਇਲੈਕਸ਼ਨ ਆ ਰਿਹਾ, ਉਹਦੇ ਕਰਕੇ ਨਸ਼ਿਆਂ ਦਾ ਤੇ ਤਹਿਸੀਲਦਾਰਾਂ ਤੇ ਛਾਪੇ ਮਾਰੇ ਜਾ ਰਹੇ ਹੈ। ਅੱਜ ਤੱਕ 3 ਸਾਲ ਤਹਿਸੀਲਦਾਰ ਤਹਿਸੀਲਾਂ ਦੇ ਵਿੱਚ ਪੂਰਾ ਲੁੱਟਿਆ ਗਿਆ ਹੈ ਆਪ ਲੀਡਰਾਂ ਵੱਲੋਂ ਮਿਲ ਕੇ। ਕੋਈ ਰਜਿਸਟਰੀ ਬਿਨਾਂ ਪੈਸਿਆਂ ਤੇ ਨਹੀਂ ਹੁੰਦੀ ਪੰਜਾਬ ਦੇ ਵਿੱਚ, ਨਾ ਹੀ ਹੋਈ ਹੈ। ਇਹ 3 ਸਾਲ ਫਿਰ ਕੇਜਰੀਵਾਲ ਜੀ ਕਿੱਥੇ ਸੀ ਤੇ bhagwant mann ਕਿੱਥੇ ਸੀ? ਕਿਉਂ 3 ਸਾਲ ਇਹ ਲੁੱਟਦੇ ਰਹੇ? ਪਹਿਲਾਂ 3 ਸਾਲ ਦਾ ਹਿਸਾਬ ਦੇਣ, ਇਹ ਪੈਸੇ ਕਿੱਥੇ ਗਏ ਲੁੱਟ ਕੇ? ਕੋਈ ਠੇਕਾ ਮਾਈਨਿੰਗ ਦਾ ਪਿਛਲੇ 3 ਸਾਲਾਂ 'ਚ ਨਹੀਂ ਦਿੱਤਾ ਗਿਆ। ਅੱਜ ਮਾਈਨਿੰਗ ਦਾ ਠੇਕੇਦਾਰ ਪੰਜਾਬ ਦੇ ਵਿੱਚ ਕੇਜਰੀਵਾਲ ਹੈ। ਪੂਰੇ ਪੰਜਾਬ ਦੀ ਮਾਈਨਿੰਗ ਨੂੰ ਭਗਵੰਤ ਮਾਨ ਤੇ ਕੇਜਰੀਵਾਲ ਇਲੀਗਲ ਚਲਾ ਰਹੇ ਤੇ ਕਿਤੇ ਵੀ ਸਰਕਾਰੀ ਤੌਰ ਤੇ ਰੇਤਾ ਨਹੀਂ ਵੇਚਿਆ ਜਾ ਰਿਹਾ, ਲੇਕਿਨ ਸਾਰੇ ਪੰਜਾਬ 'ਚ ਰੇਤਾ ਮਿਲ ਰਿਹਾ। ਉਹ ਕਿੱਥੇ ਤੇ ਆ ਰਿਹਾ? ਰਾਤਾਂ ਨੂੰ ਮਾਈਨਿੰਗ ਹੋ ਰਹੀ ਹੈ ਤੇ ਪੰਜਾਬ ਨੂੰ ਲੁੱਟ ਕੇ ਜਿਹੜੇ ਕਹਿੰਦੇ ਸੀ 50,000 ਰੁਪਇਆ ਸਾਲ ਰੇਤੇ 'ਚੋਂ ਦੇ ਕਰਾਂਗੇ, ਅੱਜ ਉਹ 50,000 ਰੁਪਇਆ ਹੈ ਕਿੱਥੇ ਹੈ? ਸੋ ਇਹਦੇ ਵਾਸਤੇ ਮੈਂ ਤੁਹਾਨੂੰ ਅੱਜ ਬੁਲਾਇਆ ਸੀ। ਇਕੱਲੇ ਹੁਸ਼ਿਆਰਪੁਰ 'ਚ ਨਹੀਂ ਚੱਲਦਾ, ਪੂਰੇ ਪੰਜਾਬ ਦੇ ਵਿੱਚ ਡਰੱਗ ਰੈਕਟ ਚੱਲ ਰਿਹਾ। ਪੁਲਿਸ ਤੇ ਲੀਡਰਾਂ ਦੀ ਮਿਲੀ ਭੁਗਤ ਦੇ ਨਾਲ ਨਸ਼ਾ ਵਿਕ ਰਿਹਾ ਤੇ ਪੰਜਾਬ ਸਰਕਾਰ ਨਾਲ ਹੋ ਕੇ ਬਕਵਾਉਂਦੀ ਰਹੀ ਹੈ 3 ਸਾਲ। ਤੇ ਹੁਣ ਇਹ ਲੁਧਿਆਣੇ ਦਾ ਇਲੈਕਸ਼ਨ ਦੇ ਕੇ ਚਿੱਠੀਆਂ ਕੱਢਣ ਲੱਗੇ, ਉਸ ਤੋਂ ਬਾਅਦ ਇਹਨਾਂ ਨੇ ਫੇਰ ਸੌਂ ਜਾਣਾ। ਇਹ ਮਿਲ ਕੇ ਸਾਡੇ ਪੰਜਾਬ ਨੂੰ ਲੁੱਟ ਕੇ ਲਿਜਾ ਰਹੇ। ਪੰਜਾਬ ਦੇ ਲੋਕਾਂ ਤੋਂ ਗਲਤੀ ਹੋ ਗਈ ਜਿਹੜੇ ਇਹਨਾਂ ਨੂੰ ਵੋਟਾਂ ਪਾ ਬੈਠੇ। ਇਹਨਾਂ ਦੇ 94 95 ਐਮਐਲਏ ਹੋ ਗਏ ਹੈ। ਜਿਹੜੀ ਵੀ ਰਾਜ ਸਭਾ ਦੀ ਇਲੈਕਸ਼ਨ ਆਏਗੀ, ਇਹਨਾਂ ਦੇ ਐਮਐਲਏ ਦੇ ਨਾਲ ਵੋਟਾਂ ਪੈ ਕੇ ਰਾਜ ਸਭਾ ਦਾ ਮੈਂਬਰ ਬਣਨਾ ਹੈ। ਇਹਨਾਂ ਨੇ ਪਹਿਲਾਂ ਵੀ ਪੈਸੇ ਲੈ ਕੇ ਬਾਹਰੋਂ ਲਿਆ ਕੇ ਮੈਂਬਰ ਬਣਾਏ ਹੈ। ਰਾਘਵ ਚੱਡਾ ਵਰਗਿਆਂ ਦਾ ਪੰਜਾਬ ਨਾਲ ਕਿਆ ਗੱਡਾ ਵਿਆਹਿਆ ਵਾ, ਜਿਹੜਾ ਉਹਨਾਂ ਨੂੰ ਇਹਨਾਂ ਨੇ ਮੈਂਬਰ ਬਣਾਇਆ ਆ। ਹੁਣ ਕੇਜਰੀਵਾਲ ਨੂੰ ਬੁਲਾਉਣਗੇ ਵੀ ਤੂੰ ਸਾਡਾ ਕਿਆ ਲੱਗਦਾ ਵੀ ਕੇਜਰੀਵਾਲ, ਤੇ ਤੈਨੂੰ ਪੰਜਾਬ ਚੋਂ ਕਿਉਂ ਮੈਂਬਰ ਬਣਾਈਏ ਰਾਜ ਸਭਾ ਦਾ? ਜਿਹੜਾ ਰਾਜ ਸਭਾ ਦਾ ਮੈਂਬਰ ਹੈ, ਲੁਧਿਆਣੇ ਦੀ ਉਹਨੂੰ ਟਿਕਟ ਦੇਤੀ ਆ, ਉੱਥੋਂ ਉਹਨੂੰ ਐਮਐਲਏ ਦਾ ਇਲੈਕਸ਼ਨ ਲੜਾਉਣਾ, ਔਰ ਉਹ ਜੇ ਹਾਰ ਵੀ ਜਾਵੇ, ਅਸਤੀਫਾ ਉਸ ਤੋਂ ਪਹਿਲਾਂ ਦਵਾ ਰਹੇ, ਤਾਂ ਕਿ ਬਾਅਦ ਦੇ ਵਿੱਚ ਜੇ ਹਾਰ ਗਿਆ ਤਾਂ ਦੁਬਾਰੇ ਨਾ ਕਹੇ ਜੀ ਮੈਂ ਤਾਂ ਰਾਜ ਸਭਾ ਮੈਂਬਰ ਰਹਿ ਗਿਆ, ਕਿਉਂਕਿ ਕੇਜਰੀਵਾਲ ਨੂੰ ਬਣਾਉਣਾ। ਕਿਉਂ ਬਣਾਈਏ ਵੀ ਕੇਜਰੀਵਾਲ ਨੂੰ? ਪੰਜਾਬ ਕੋਈ ਸਾਮਲਾਟ ਜ਼ਮੀਨ ਹੈ?